ਸਤਿ ਸ੍ਰੀ ਅਕਾਲ ਜੀ, ਤੁਹਾਡਾ raaz punjabi kahaniyan ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸ਼ੁਰੂ ਕਰਦੇ ਹਾਂ ਮੈਂ ਤੈਨੂੰ ਫਿਰ ਮਿਲਾਂਗੀ ਦਾ ਪੰਜਵਾਂ ਭਾਗ। ਜ਼ਿੰਦਗੀ ਦਾ ਅਗਲਾ ਪਲ ਕੀ ਦੇ ਜਾਵੇ, ਕੋਈ ਨਹੀਂ ਜਾਣਦਾ। ਕਦੇ-ਕਦੇ ਅਸੀਂ ਕੁਝ ਸੋਚ ਰਹੇ ਹੁੰਦੇ ਹਾਂ ਤੇ ਜੋ ਸਾਹਮਣੇ ਆਉਂਦਾ ਹੈ, ਉਹ ਸੋਚ ਤੋਂ ਪਰੇ ਦਾ ਹੁੰਦਾ ਹੈ। ਆਪਣੀ ਸੋਚ ਦੇ ਆਧਾਰ ਤੇ ਅਸੀਂ ਕਹਿ ਦਿੰਦੇ ਹਾਂ, ਸਹੀ ਗਲਤ ਦੀ ਧਾਰਨਾ ਵੀ ਬਣਾ ਲੈਂਦੇ ਹਾਂ ਤੇ ਨਤੀਜੇ ਤੇ ਵੀ ਪਹੁੰਚ ਜਾਂਦੇ ਹਾਂ। ਅਸਲ ਵਿੱਚ ਨਤੀਜਾ ਦੋਨੋਂ ਪਾਸੇ ਦਾ ਦੇਖ ਕੇ ਨਿਕਲਦੇ ਹਾਂ। ਪਰ ਅੱਜ ਜੋ ਰਫ਼ਤਾਰ ਸਮਾਂ ਚੱਲ ਰਿਹਾ ਹੈ, ਕਿਸੇ ਕੋਲ ਦੋਨੋਂ ਪੱਖ ਦੇਖਣ ਸੋਚਣ ਦਾ ਸਮਾਂ ਨਹੀਂ। ਅਸੀਂ ਸੁਣਦੇ ਹਾਂ, ਕੁਝ ਦ੍ਰਿਸ਼ ਦੇਖਦੇ ਹਾਂ ਤੇ ਰਾਏ ਬਣਾ ਲੈਂਦੇ ਹਾਂ। ਗਜ਼ਲ ਨਾਲ ਵੀ ਕੁਝ ਇੰਜ ਹੀ ਹੋਇਆ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿੰਨਾ ਕੁਝ ਸੀ ਜੋ ਉਹ ਸੋਚ ਰਹੀ ਸੀ ਕਿ ਉਸ ਨੂੰ ਪਤਾ ਹੈ ਤੇ ਬੜਾ ਕੁਝ ਉਸ ਨੂੰ ਲੱਗਾ ਕਿ ਉਸ ਨੂੰ ਜਾਣਨ ਦੀ ਲੋੜ ਹੈ। ਗਜ਼ਲ ਨੇ ਹੈਰਾਨ ਹੋ ਕੇ ਪੁੱਛਿਆ, ਤੁਹਾਡੀ ਬੇਟੀ? ਹਾਂ, ਮੇਰੀ ਬੇਟੀ। ਅਲੀਂਜੇ, ਕੀ ਤੁਹਾਡੀ ਤੇ ਮਿੱਕੀ ਦੀ ਬੇਟੀ ਹੈ? ਕਹਿੰਦੀ ਗਜ਼ਲ ਦੇ ਵਾਕ ਵਿੱਚ ਝਿਜਕ ਸੀ। ਪਾਵਰੀ ਨੇ ਹੈਰਾਨ ਹੋ ਗਜ਼ਲ ਵੱਲ ਦੇਖਿਆ। ਤੁਹਾਨੂੰ ਤਾਂ ਕੁਝ ਵੀ ਪਤਾ ਨਹੀਂ, ਫਿਰ ਵੀ ਤੁਸੀਂ ਮੇਰੇ ਨਾਲ ਇੱਕ ਸ਼ਖਸ ਦੀ ਗੱਲ ਕਰਨ ਆਏ ਹੋ ਜਿਸ ਬਾਰੇ ਤੁਸੀਂ ਪੂਰੀ ਗੱਲ ਵੀ ਨਹੀਂ ਜਾਣਦੇ। ਗਜ਼ਲ ਦੀ ਨਜ਼ਰ ਝੁਕ ਗਈ। ਉਸ ਨੇ ਪਾਵਰੀ ਦੇ ਕੋਲ ਹੁੰਦੇ ਉਸ ਦੇ ਮੋਢੇ ਤੇ ਹੱਥ ਰੱਖੇ ਤੇ ਉਸ ਵੱਲ ਦੇਖਦੀ ਨੇ ਕਿਹਾ, ਨਹੀਂ, ਇਹ ਗੱਲ ਨਹੀਂ। ਮੇਰੇ ਇੱਕ ਦੋਸਤ ਨੇ ਆਪਣੇ ਪਿਆਰ ਦੀ ਖਾਤਰ ਜਾਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਾਂ, ਚੰਗੀ ਕਿਸਮਤ ਨੂੰ ਉਸ ਦਾ ਬਚਾਅ ਹੋ ਗਿਆ ਹੈ। ਮੈਂ ਸਿਰਫ ਇਹ ਜਾਣਨਾ ਚਾਹੁੰਦੀ ਹਾਂ ਕਿ ਕੋਈ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕਰਦਾ ਹੈ ਤੇ ਕਿਸੇ ਨੂੰ ਮੁਹੱਬਤ ਦਾ ਯਕੀਨ ਵੀ ਨਹੀਂ, ਤੇ ਹੁਣ ਤਾਂ ਹੋਰ ਵੀ ਬਹੁਤ ਕੁਝ ਜਾਣਨ ਵਾਲਾ ਹੋ ਗਿਆ ਹੈ। ਗਜ਼ਲ ਦੀਆਂ ਅੱਖਾਂ ਵਿੱਚ ਪਾਵਰੀ ਨੂੰ ਪਤਾ ਨਹੀਂ ਕਿਉਂ ਆਪਣਾਪਨ ਲੱਗਾ ਸੀ। ਉਸ ਦੇ ਜਜ਼ਬਾਤਾਂ ਨੇ ਪਿੰਗਰਨਾ ਸ਼ੁਰੂ ਕੀਤਾ ਸੀ ਤੇ ਮਿੱਕੀ ਦੀ ਖੁਦਕੁਸ਼ੀ ਦੀ ਗੱਲ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਉਸ ਦੀ ਸਿੱਲ੍ਹੀ ਆਵਾਜ਼ ਉਸ ਦੇ ਟੁੱਟੇ ਜਜ਼ਬਾਤਾਂ ਨੂੰ ਬੇਪਰਦ ਕਰਦੀ ਸੀ। ਆਪਣੇ ਹੌਸਲੇ ਨੂੰ ਇਕੱਠਾ ਕਰ ਉਸ ਨੇ ਇੱਕ ਵਾਕ ਬਣਾ ਲਿਆ ਹੋਵੇ ਜਿਵੇਂ, ਹੁਣ ਠੀਕ ਹੈ ਮਿੱਕੀ। ਇਹ ਜੋ ਉਸ ਨੇ ਕੀਤਾ, ਮੈਨੂੰ ਯਕੀਨ ਹੀ ਨਹੀਂ ਸੀ ਕਿ ਉਹ ਇੰਜ ਵੀ ਕਰ ਜਾਏਗਾ। ਪਤਾ ਨਹੀਂ ਠੀਕ ਹੈ ਕਿ ਨਹੀਂ, ਪਰ ਜਿਉਂਦਾ ਜ਼ਰੂਰ ਹੈ। ਕੀ ਕਿਤੇ ਬੈਠ ਗੱਲ ਹੋ ਸਕਦੀ ਹੈ? ਪਾਵਰੀ ਅੱਗੇ ਤੁਰ ਪਈ ਤੇ ਗਜ਼ਲ ਉਸਦੇ ਪਿੱਛੇ ਹੀ। ਕਾਲਜ ਦੇ ਸਾਹਮਣੇ ਹੀ ਇੱਕ ਓਪਨ ਕੰਟੀਨ ਸੀ, ਜਿਸ ਦੇ ਬਾਹਰ ਧੁੱਪ ਵਿੱਚ ਹੀ ਕੁਝ ਕੁਰਸੀਆਂ ਮੇਜ਼ ਉੱਤੇ ਲੱਗੀਆਂ ਹੋਈਆਂ ਸੀ, ਜਿੱਥੇ ਬੈਠ ਸਟੂਡੈਂਟਸ ਚਾਹ ਕਾਫੀ ਪੀਂਦੇ ਪਏ ਸੀ। ਉੱਥੇ ਇੱਕ ਨੁੱਕਰ ਵਾਲੀ ਮੇਜ਼ ਤੇ ਪਾਵਰੀ ਬੈਠ ਗਈ ਤੇ ਗਜ਼ਲ ਵੀ ਉਸਦੇ ਕੋਲ ਹੀ ਬੈਠ ਗਈ। ਅੱਜ ਦਿਲ ਕੀਤਾ ਕਿ ਦਿਲ ਦੀ ਗੱਲ ਤੁਹਾਡੇ ਨਾਲ ਕਰਾਂ। ਕਿੰਨਾ ਸਟਰੇਂਜ ਹੈ ਨਾ, ਆਪਾਂ ਕਦੇ ਮਿਲੇ ਹੀ ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ ਤੇ ਤੁਸੀਂ ਮੈਨੂੰ ਕਿੰਨੇ ਆਪਣੇ ਲੱਗੇ ਹੋ। ਗਜ਼ਲ, ਜਿਵੇਂ ਕੋਈ ਪੁਰਾਣਾ ਰਿਸ਼ਤਾ ਹੋਵੇ। ਗਜ਼ਲ ਸਿਰਫ਼ ਪਾਵਰੀ ਨੂੰ ਦੇਖ ਰਹੀ ਸੀ ਤੇ ਪਾਵਰੀ ਬੋਲ ਰਹੀ ਸੀ। ਫਿਰ ਉਸਨੇ ਵੇਟਰ ਨੂੰ ਦੋ ਕੌਫੀ ਲਿਆਉਣ ਲਈ ਕਿਹਾ। ਸੂਰਜ ਨੂੰ ਦੇਖਦੀ, ਉਸਦੀ ਧੁੱਪ ਚਿਹਰੇ ਤੇ ਲੈਂਦੀ ਪਾਵਰੀ ਨੇ ਕਿਹਾ, "ਨਿੱਘ ਕਿੰਨਾ ਚੰਗਾ ਲੱਗਦਾ ਹੈ ਨਾ?" "ਪਰ ਨਿੱਘ ਹਮੇਸ਼ਾ ਤਾਂ ਚੰਗਾ ਨਹੀਂ ਲੱਗਦਾ। ਗਰਮੀ ਦੇ ਮੌਸਮ ਵਿੱਚ ਝੁਲਸਾ ਦਿੰਦਾ ਹੈ ਇਹ ਨਿੱਘ ਤੇ ਨਿੱਘ ਦਾ ਨਾਮ ਬਦਲ ਕੇ ਲੂ ਹੋ ਜਾਂਦਾ ਹੈ, ਬਿਲਕੁਲ ਮੁਹੱਬਤ ਦੀ ਤਰ੍ਹਾਂ।" ਗਜ਼ਲ, ਜੋ ਕਿ ਪਾਵਰੀ ਦੇ ਮੂੰਹ ਵੱਲ ਦੇਖ ਰਹੀ ਸੀ, ਇੱਕਸਾਰ ਹੀ ਉਸਦੇ ਮੂੰਹ ਵਿੱਚੋਂ ਨਿਕਲਿਆ, "ਮਤਲਬ?" "ਮਤਲਬ, ਮੁਹੱਬਤ ਦੀ ਉਮਰ ਸਮਾਂ ਨਹੀਂ ਹੁੰਦਾ ਸੁਣਿਆ ਹੈ, ਪਰ ਕਦੇ ਦੇਖਿਆ ਨਹੀਂ। ਜਾਂ ਸ਼ਾਇਦ ਜਿਸ ਕਲਚਰ ਨੂੰ ਮੈਂ ਬਿਲੋਂਗ ਕਰਦੀ ਹਾਂ, ਉੱਥੇ ਇਸ ਦਾ ਸਮਾਂ ਤੇ ਉਮਰ ਹੁੰਦੀ ਹੈ। ਅੱਜ ਤੋਂ 3 ਸਾਲ ਪਹਿਲਾਂ ਮਿੱਕੀ ਨੂੰ ਮੈਂ ਇੱਕ ਕਾਮਨ ਫਰੈਂਡ ਰਾਹੀਂ ਮਿਲੀ ਸੀ। ਇੱਕ ਪਾਰਟੀ ਵਿੱਚ ਉਸਦਾ ਧਿਆਨ ਮੇਰੇ ਵੱਲ ਬਾਰ-ਬਾਰ ਆ ਰਿਹਾ ਸੀ ਤੇ ਨਜ਼ਰਾਂ ਮੇਰੇ ਤੇ ਰੁਕ ਰਹੀਆਂ ਸੀ। ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਇਹ ਮੇਰੇ ਵੱਲ ਅਟਰੈਕਟ ਹੋ ਰਿਹਾ ਹੈ। ਫਿਰ ਡੈਨੀ ਨੇ ਸਾਨੂੰ ਇੰਟਰੋਡਿਊਸ ਕਰਵਾਇਆ। ਕੁਝ ਇੱਧਰ-ਉੱਧਰ ਦੀਆਂ ਗੱਲਾਂ। ਮਿੱਕੀ ਦਾ ਪਹਿਲਾ ਸਵਾਲ ਮੈਨੂੰ ਇਹ ਸੀ ਕਿ ਮੈਂ ਇਕੱਲੀ ਰਹਿੰਦੀ ਹਾਂ ਜਾਂ ਕੋਈ ਮੇਰੇ ਨਾਲ ਰਹਿੰਦਾ ਹੈ ਇੱਥੇ ਕੈਨੇਡਾ। ਇੱਕ ਆਲਮੋਸਟ ਅਣਜਾਣ ਜਿਹੇ ਇਨਸਾਨ ਦੇ ਮੂੰਹੋਂ ਮੇਰੇ ਬਾਰੇ ਨਹੀਂ, ਸਗੋਂ ਮੇਰੇ ਰਹਿਣ ਦੇ ਠਿਕਾਣੇ ਬਾਰੇ ਪੁੱਛਣਾ ਮੈਨੂੰ ਚੰਗਾ ਨਹੀਂ ਲੱਗਾ। ਮੈਨੂੰ ਲੱਗਾ ਮੈਨ will be ਮੈਨ। ਚਲੋ, ਕਾਲਜ ਇੱਕ ਸੀ ਤਾਂ ਮੁਲਾਕਾਤਾਂ ਹੁੰਦੀਆਂ ਰਹੀਆਂ ਤੇ ਫੋਨ ਨੰਬਰ ਵੀ ਐਕਸਚੇਂਜ ਹੋ ਗਏ। ਇੱਕ ਵਾਰ ਮੇਰੇ ਸਟੇਟਸ ਤੇ ਲੱਗੀ ਫੋਟੋ ਤੇ ਕਿਸਿੰਗ ਇਮੋਜੀ ਭੇਜੀ ਤਾਂ ਬਹੁਤ ਸੁਣਾਈਆਂ ਸੀ ਮੈਂ ਮਿੱਕੀ ਨੂੰ। ਬਹੁਤ ਦੇਰ ਗੱਲ ਨਾ ਹੋਈ ਤੇ ਫਿਰ ਪਤਾ ਨਹੀਂ ਕਿਵੇਂ ਦੁਬਾਰਾ ਗੱਲ ਸ਼ੁਰੂ ਹੋਈ, ਯਾਦ ਨਹੀਂ, ਤਾਂ ਉਸ ਦੀ ਹਰ ਗੱਲ ਜਿਸਮਾਨੀ ਹੋ ਕੇ ਮੁੱਕ ਜਾਂਦੀ। ਮੇਰੇ ਨਾਲ ਪਿਆਰ ਹੈ ਦਾ ਦਾਅਵਾ ਬੜਾ ਕਰਦਾ ਹੈ ਉਹ, ਪਰ ਕਦੇ ਵੀ ਮੇਰੇ ਰੂਹ ਦਾ ਹਾਣੀ ਹੋਣ ਦਾ ਸਬੂਤ ਨਹੀਂ ਦਿੱਤਾ ਉਸਨੇ। ਫਿਰ ਮੇਰੇ ਜਿਸਮ ਤੱਕ ਦੀ ਮੁਹੱਬਤ ਮੁਹੱਬਤ ਕਿਵੇਂ ਹੋ ਗਈ? ਮੁਹੱਬਤ ਕੁਝ ਵੀ ਨਹੀਂ ਹੁੰਦੀ। ਜੇ ਕੁਝ ਹੁੰਦਾ ਹੈ ਤਾਂ ਉਹ ਕੀ ਹੁੰਦਾ ਹੈ? ਮੈਂ ਬਹੁਤ ਸੋਚਿਆ, ਪਰ ਅੰਤ ਨਾ ਮਿਲਿਆ। ਕਹਿੰਦੀ ਪਾਵਰੀ ਦੇ ਅੱਗੇ ਵੇਟਰ ਨੇ ਮਾਫਿਨ ਤੇ ਕੌਫੀ ਦੇ ਦੋ ਕੱਪ ਰੱਖ ਦਿੱਤੇ। ਲੜੀ ਮੋਤੀਆਂ ਦੀ ਹੀ ਨਹੀਂ ਹੁੰਦੀ, ਲੜੀ ਹਰ ਚੀਜ਼ ਦੀ ਹੁੰਦੀ ਹੈ। ਹੰਝੂ, ਸੁੱਖ, ਦੁੱਖ, ਤਕਲੀਫ਼, ਹਰ ਚੀਜ਼ ਲੜੀ ਬਣ ਸਕਦੀ ਹੈ। ਟੁੱਟੇ ਹੋਏ ਪੱਤੇ ਹਵਾਵਾਂ ਦੇ ਸਿਰ ਹੋ ਜਾਇਆ ਕਰਦੇ ਨੇ, ਜਿਵੇਂ ਜ਼ਿੰਦਗੀ ਦੇ ਸਕੂਨ ਤੋਂ, ਯਕੀਨ ਤੋਂ ਖੁੰਝਿਆ ਬੰਦਾ ਰੁੱਖ ਤੋਂ ਟੁੱਟੇ ਪੱਤੇ ਵਾਂਗ ਦਰ-ਦਰ ਸਹਾਰਾ ਲੱਭਦਾ ਫਿਰਦਾ ਹੈ। ਗਜ਼ਲ ਬੜੇ ਧਿਆਨ ਨਾਲ ਪਾਵਰੀ ਨੂੰ ਸੁਣ ਰਹੀ ਸੀ। ਪਾਵਰੀ ਨੇ ਗਜ਼ਲ ਵੱਲ ਤੱਕਦੀ ਨੇ ਕਿਹਾ, "ਜੇ ਪਿਆਰ ਹੈ ਵੀ ਤਾਂ ਮੈਂ ਇਸ ਤੋਂ ਅੱਗੇ ਲੰਘ ਆਈ ਹਾਂ।" ਮੈਂ ਸਮਝੀ ਨਹੀਂ, ਕਿਵੇਂ ਅੱਗੇ ਲੰਘ ਆਏ ਹੋ? ਮੈਂ ਇੱਕ ਛੱਡ ਦਿੱਤੀ ਗਈ ਔਰਤ ਹਾਂ। ਮੇਰੇ ਪਤੀ ਨੂੰ ਸਿਰਫ਼ ਸਪਾਊਸ ਵੀਜ਼ਾ ਲਗਵਾ ਕੇ ਮੇਰੇ ਨਾਲ ਇੱਥੇ ਆਉਣ ਤੱਕ ਹੀ ਮਤਲਬ ਸੀ। ਮੇਰੇ ਪ੍ਰੈਗਨੈਂਟ ਹੋਣ ਤੇ ਉਹ ਮੈਨੂੰ ਛੱਡ ਗਿਆ ਸੀ, ਪਰ ਅਜੇ ਵੀ ਪੇਪਰਸ ਵਿੱਚ ਉਹ ਮੇਰਾ ਪਤੀ ਹੈ।
ਤੁਸੀਂ ਕੋਈ ਲੀਗਲ ਐਕਸ਼ਨ ਕਿਉਂ ਨਹੀਂ ਲੈਂਦੇ ਉਸ 'ਤੇ?" "ਮੈਨੂੰ ਨਹੀਂ ਪਤਾ ਗਜ਼ਲ, ਮੈਂ ਇੰਜ ਕਿਉਂ ਨਹੀਂ ਕਰ ਪਾਉਂਦੀ। ਮੇਰੀ ਸੋਚ 'ਤੇ ਕਿਹੜੀ ਚੀਜ਼ ਕਾਬੂ ਕਰ ਬੈਠੀ ਹੈ। ਸ਼ਾਇਦ ਮੈਂ ਆਈ ਉਸ ਜਗ੍ਹਾ ਤੋਂ ਹਾਂ ਜਿੱਥੇ ਇਹਨਾਂ ਚੀਜ਼ਾਂ ਦੇ ਵਿਰੋਧ ਨਹੀਂ ਕੀਤੇ ਜਾਂਦੇ। ਉਹ ਸੰਸਕ੍ਰਿਤੀ ਮੇਰੀ ਜ਼ਿੰਦਗੀ ਤੋਂ ਤਾਂ ਦੂਰ ਹੈ, ਪਰ ਮੇਰੀ ਸੋਚ ਵਿੱਚ ਕੀਲੀ ਹੋਈ ਹੈ।" ਕਹਿੰਦੀ ਪਾਵਰੀ ਦੇ ਹੰਝੂ ਉਸਦੇ ਹੱਥ 'ਤੇ ਆ ਡਿੱਗੀ ਤਾਂ ਗਜ਼ਲ ਨੇ ਉਸ ਦੇ ਹੱਥ 'ਤੇ ਆਪਣਾ ਹੱਥ ਰੱਖ ਦਿੱਤਾ। "ਪਤਾ ਨਹੀਂ ਮੈਂ ਇਹਨੂੰ ਕਿਉਂ ਦੱਸ ਰਹੀ ਹਾਂ, ਦੱਸ ਸਕਦੇ ਹੋ? ਕਦੇ-ਕਦੇ ਕਿਸੇ ਆਪਣੇ ਨੂੰ ਦੱਸਣ ਨਾਲੋਂ ਬੇਗਾਨੇ ਨੂੰ ਦੱਸਣਾ ਚੰਗਾ ਹੁੰਦਾ, ਕੋਈ ਮਿਹਣੇ ਦਾ ਡਰ ਨਹੀਂ ਰਹਿੰਦਾ। ਮੈਂ ਸਿੰਗਲ ਮਦਰ ਹਾਂ। ਮੇਰੇ ਮੌਮ ਵੀ ਸਿੰਗਲ ਮਦਰ ਸੀ। ਡੈਡ ਦੇ ਜਾਣ ਤੋਂ ਬਾਅਦ ਉਹਨਾਂ ਨੇ ਫੈਮਿਲੀ ਦੇ ਕਹਿਣ 'ਤੇ ਦੂਜਾ ਵਿਆਹ ਕਰਵਾ ਲਿਆ ਸੀ, ਜਦੋਂ ਮੈਂ 14 ਇਅਰਸ ਦੀ ਸੀ, ਪਰ ਮੇਰੇ ਸਟੈਪ ਡੈਡ ਨੇ ਮੇਰੇ ਨਾਲ ਹੀ।" ਕਹਿੰਦੇ ਉਹ ਹੌਕੇ ਲੈ ਰੋਣ ਲੱਗ ਗਈ। ਗਜ਼ਲ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। ਪਾਵਰੀ ਉੱਠ ਗਈ। ਉਹ ਜਿਵੇਂ ਅਤੀਤ ਵਿੱਚ ਪਹੁੰਚ ਘਬਰਾ ਗਈ ਸੀ। "ਨਹੀਂ, ਨਹੀਂ, ਮੈਂ ਆਪਣੀ ਬੇਟੀ ਨੂੰ ਸੌਤੇਲਾ ਪਿਓ ਨਹੀਂ ਦੇ ਸਕਦੀ, ਕਦੇ ਵੀ ਨਹੀਂ। ਮਿੱਕੀ ਨੂੰ ਕੋਈ ਪਿਆਰ ਨਹੀਂ ਮੇਰੇ ਨਾਲ, ਪਿਆਰ ਨਹੀਂ ਹੁੰਦਾ, ਹੁੰਦਾ ਹੀ ਨਹੀਂ, ਸਭ ਬੇਕਾਰ ਗੱਲਾਂ ਨੇ।" ਕਹਿੰਦੀ ਪਾਵਰੀ ਉੱਥੋਂ ਚਲੀ ਗਈ ਤੇ ਉਸਦੀ ਇਹ ਹਾਲਤ ਦੇਖ ਗਜ਼ਲ ਉੱਥੇ ਹੀ ਟੇਬਲ 'ਤੇ ਹੈਰਾਨ ਹੋਈ ਬੈਠੀ ਰਹੀ। ਮਨਰਾਜ ਜੋ ਦੂਰ ਖੜ੍ਹਾ ਸੀ, ਪਾਵਰੀ ਦੇ ਜਾਂਦੇ ਹੀ ਗਜ਼ਲ ਦੇ ਕੋਲ ਆ ਗਿਆ। ਉਸ ਨੂੰ ਇਸ ਤਰ੍ਹਾਂ ਬੈਠੀ ਦੇਖ ਮਿੱਕੀ ਨੇ ਉਸਦੇ ਮੋਢੇ 'ਤੇ ਹੱਥ ਰੱਖ, "ਗਜ਼ਲ।" ਗਜ਼ਲ ਜੋ ਪਾਵਰੀ ਦੀਆਂ ਗੱਲਾਂ ਸੁਣ ਪੱਥਰ ਹੋਈ ਬੈਠੀ ਸੀ, ਮਨਰਾਜ ਦੀ ਆਵਾਜ਼ ਸੁਣ ਉਹ ਆਪ ਮੁਹਾਰੇ ਹੀ ਉਸਦੇ ਗਲੇ ਲੱਗ ਗਈ ਤੇ ਹੌਕੇ ਲੈ ਕੇ ਰੋਣਾ ਸ਼ੁਰੂ ਕਰ ਦਿੱਤਾ। ਮੂੰਹ ਵਿੱਚ ਕੋਈ ਸ਼ਬਦ ਨਹੀਂ ਸੀ ਆ ਰਿਹਾ, ਬਸ ਰੋ-ਰੋ ਬੁਰਾ ਹਾਲ ਹੋ ਰਿਹਾ ਸੀ। ਗਜ਼ਲ ਨੂੰ ਇੰਜ ਰੋਂਦੇ ਦੇਖ ਮਨਰਾਜ ਘਬਰਾ ਗਿਆ। ਉਹ ਚੁੱਪ ਸੀ, ਪਰ ਗਜ਼ਲ ਦੇ ਹੰਝੂ ਉਸ ਦੇ ਕੱਪੜੇ ਗਿੱਲੇ ਕਰ ਰਹੇ ਸੀ। ਮਨਰਾਜ ਨੇ ਗਜ਼ਲ ਨੂੰ ਚੁੱਪ ਕਰਾਉਣ ਲਈ ਆਪਣੇ ਹੱਥ ਨਾਲ ਉਸ ਦੀ ਪਿੱਠ ਨੂੰ ਸਹਿਲਾਉਂਦੇ ਉਸ ਨੂੰ ਚੁੱਪ ਹੋਣ ਲਈ ਕਿਹਾ। ਕੁਝ ਦੇਰ ਬਾਅਦ ਗਜ਼ਲ ਨੂੰ ਹੋਸ਼ ਆਈ ਤਾਂ ਉਸ ਨੇ ਆਪਣੇ ਆਪ ਨੂੰ ਮਨਰਾਜ ਤੋਂ ਦੂਰ ਕੀਤਾ। ਗਜ਼ਲ ਨੂੰ ਅਨਕੰਫਰਟੇਬਲ ਹੁੰਦਾ ਦੇਖ ਮਨਰਾਜ ਨੇ ਕਿਹਾ, "ਕੋਈ ਗੱਲ ਨਹੀਂ, ਕਦੇ-ਕਦੇ ਜਜ਼ਬਾਤਾਂ ਵਿੱਚ ਹੋ ਜਾਂਦਾ। ਇੱਥੇ ਚੇਅਰ 'ਤੇ ਬੈਠੋ, ਦੱਸੋ ਮੈਨੂੰ ਕੀ ਹੋਇਆ?" ਗਜ਼ਲ ਨੇ ਸਾਰੀ ਗੱਲ ਮਨਰਾਜ ਨੂੰ ਦੱਸੀ ਤੇ ਫਿਰ ਰੋਣ ਲੱਗ ਗਈ। ਰੋ-ਰੋ ਚਿਹਰਾ ਲਾਲ ਹੋ ਗਿਆ ਸੀ। ਮਨਰਾਜ ਵੀ ਉਸ ਦੀ ਗੱਲ ਸੁਣ ਕੇ ਦੁਖੀ ਸੀ, ਪਰ ਗਜ਼ਲ ਨੂੰ ਚੁੱਪ ਕਰਾਉਂਦੇ ਮਨਰਾਜ ਉੱਥੇ ਹੀ ਕੁਰਸੀ ਦੇ ਕੋਲ ਬੈਠ ਗਿਆ। "ਗਜ਼ਲ, ਵਕਤ ਬਹੁਤ ਕੁਝ ਵਕਤ 'ਤੇ ਛੱਡ ਦੇਣਾ ਚਾਹੀਦਾ ਹੈ।
Don't worry, everything will be all right. ਗਜ਼ਲ ਨੇ ਅੱਖਾਂ ਪੂੰਝਦੇ ਹਾਂ ਵਿੱਚ ਸਿਰ ਹਿਲਾਇਆ। ਮੈਨੂੰ ਲੱਗਦਾ ਹੈ ਅੱਜ ਕਾਲਜ ਰਹਿਣ ਦੇਣਾ ਚਾਹੀਦਾ ਹੈ, ਘਰ ਚੱਲਦੇ ਹਾਂ। ਕਹਿੰਦੇ ਮਨਰਾਜ ਉੱਠ ਗਿਆ ਤੇ ਗਜ਼ਲ ਵੀ, ਦੋਨੋਂ ਤੁਰ ਪਏ। ਮਨਰਾਜ ਗੱਡੀ ਪਾਰਕਿੰਗ ਵਿੱਚੋਂ ਕੱਢ ਕੇ ਲੈ ਆਇਆ ਤੇ ਫਿਰ ਗਜ਼ਲ ਬੈਠ ਗਈ ਤੇ ਦੋਨੋਂ ਘਰ ਵੱਲ ਤੁਰ ਪਏ। ਸਾਰੇ ਰਾਸਤੇ ਗਜ਼ਲ ਪਾਵਰੀ ਦੀਆਂ ਗੱਲਾਂ ਬਾਰੇ ਸੋਚਦੀ ਰਹੀ ਤੇ ਮਨਰਾਜ ਗਜ਼ਲ ਦੇ ਹੰਝੂਆਂ ਨਾਲ ਗਿੱਲੀ ਆਪਣੀ ਸਵੈਟ ਸ਼ਰਟ ਨੂੰ ਮਹਿਸੂਸ ਕਰਦਾ ਪਿਆਰ ਦੇ ਅਹਿਸਾਸ ਨੂੰ ਮਾਣਦਾ ਰਿਹਾ। ਰਾਸਤਾ ਕੱਟ ਗਿਆ ਤੇ ਦੋਨੋਂ ਘਰ ਆ ਗਏ। ਘਰ ਪਹੁੰਚੇ ਹੀ ਸੀ ਕਿ ਗਜ਼ਲ ਦਾ ਫੋਨ ਆ ਗਿਆ। ਗਜ਼ਲ ਨੇ ਦੇਖਿਆ, ਇੰਡੀਆ ਤੋਂ ਸੀ। ਗਜ਼ਲ ਫੋਨ ਚੁੱਕਦੀ ਇਸ ਤੋਂ ਪਹਿਲੋਂ ਹੀ ਬੰਦ ਹੋ ਗਿਆ। ਗਜ਼ਲ ਆਪਣੇ ਕਮਰੇ ਵੱਲ ਚਲੀ ਗਈ। ਫੋਨ ਦੁਬਾਰਾ ਆਇਆ ਤੇ ਉਸਨੇ ਫੋਨ ਚੁੱਕ ਲਿਆ ਤੇ ਕਮਰੇ ਵਿੱਚ ਜਾ ਕੇ ਗੱਲ ਕਰਨ ਲੱਗ ਗਈ। ਮਨਰਾਜ ਦੇ ਮਨ ਵਿੱਚ ਕੁਝ ਦੇਰ ਪਹਿਲਾਂ ਵਾਲਾ ਅਹਿਸਾਸ ਜਾਗ ਰਿਹਾ ਸੀ ਤੇ ਨਾਲ ਹੀ ਕਈ ਖਿਆਲ ਦਿਮਾਗ ਵਿੱਚ ਆ ਰਹੇ ਸੀ। ਉਹ ਸੋਚ ਰਿਹਾ ਸੀ ਕਿ ਸ਼ਾਇਦ ਇਹ ਉਹੀ ਲੜਕੇ ਦਾ ਫੋਨ ਹੈ ਜੋ ਗਜ਼ਲ ਦੀ ਜ਼ਿੰਦਗੀ ਵਿੱਚ ਸ਼ਾਮਲ ਹੈ। ਮਨ ਵਿੱਚ ਅਜੀਬ ਜਲਨ ਵੀ ਪੈਦਾ ਹੁੰਦੀ ਤੇ ਜਾਣਨ ਦੀ ਕੋਸ਼ਿਸ਼ ਵੀ, ਪਰ ਫਿਰ ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਗਜ਼ਲ ਦੇ ਜਾਣ ਮਗਰੋਂ ਮਨਰਾਜ ਬਹੁਤ ਦੇਰ ਉਸ ਬਾਰੇ ਸੋਚਦਾ ਰਿਹਾ। ਦਿਲ ਵਿੱਚ ਜਦ ਵੀ ਇਹ ਖਿਆਲ ਆਉਂਦਾ ਕਿ ਗਜ਼ਲ ਦੀ ਜ਼ਿੰਦਗੀ ਵਿੱਚ ਕੋਈ ਹੋਰ ਹੈ, ਤਾਂ ਜਿਵੇਂ ਕੋਈ ਕੰਡਾ ਚੁੱਭ ਜਾਂਦਾ ਦਿਲ ਵਿੱਚ। ਕੁਝ ਦੇਰ ਮੋਬਾਈਲ ਤੇ ਲੱਗਾ ਰਿਹਾ, ਪਰ ਧਿਆਨ ਤਾਂ ਸਿਰਫ ਗਜ਼ਲ ਦਾ ਹੀ ਸੀ। ਗਜ਼ਲ ਦੇ ਕਮਰੇ ਦੇ ਬਾਹਰ ਤੋਂ ਨਿਕਲਿਆ ਤਾਂ ਅਜੇ ਵੀ ਗੱਲ ਕਰਨ ਦੀ ਆਵਾਜ਼ ਆ ਰਹੀ ਸੀ। ਕੁਝ ਦੇਰ ਬਾਅਦ ਗਜ਼ਲ ਬਾਹਰ ਆ ਗਈ। ਮਨਰਾਜ ਬਾਹਰ ਸੋਫਾ ਤੇ ਬੈਠਾ ਸੀ। ਗਜ਼ਲ ਨੇ ਦੇਖਿਆ ਤੇ ਕਿਚਨ ਵੱਲ ਚਲੀ ਗਈ ਤੇ ਦੋ ਚਾਹ ਬਣਾ ਲਿਆਈ। ਇੱਕ ਕੱਪ ਚਾਹ ਉਸਨੇ ਮਨਰਾਜ ਨੂੰ ਦੇ ਦਿੱਤੀ ਤੇ ਨਾਲ ਵਾਲੇ ਸੋਫੇ ਤੇ ਬੈਠ ਗਈ। ਗਜ਼ਲ ਅਜੇ ਵੀ ਬਹੁਤ ਪਰੇਸ਼ਾਨ ਨਜ਼ਰ ਆ ਰਹੀ ਸੀ। ਮਨਰਾਜ ਨੇ ਚਾਹ ਦਾ ਘੁੱਟ ਭਰਦੇ ਉਸ ਵੱਲ ਦੇਖਿਆ ਤੇ ਉਸ ਨੂੰ ਕਿਹਾ ਕਿ ਪਰੇਸ਼ਾਨ ਹੋਣ ਨਾਲ ਕੁਝ ਨਹੀਂ ਹੁੰਦਾ, ਵਕਤ ਸਾਰਾ ਕੁਝ ਠੀਕ ਕਰ ਦਿੰਦਾ ਹੈ। ਪਰ ਮਨਰਾਜ, ਵਕਤ ਪਹਿਲੇ ਸਭ ਖਰਾਬ ਹੀ ਕਿਉਂ ਕਰਦਾ ਹੈ? ਵਕਤ ਕੁਝ ਵੀ ਖਰਾਬ ਨਹੀਂ ਕਰਦਾ, ਸਭ ਸਹੀ ਹੋ ਰਿਹਾ ਹੈ ਹੁੰਦਾ, ਬਸ ਅਸੀਂ ਹੀ ਸਮਝ ਨਹੀਂ ਪਾਉਂਦੇ। ਗਜ਼ਲ ਨੇ ਹਾਂ ਵਿੱਚ ਸਿਰ ਹਿਲਾਇਆ। ਮਿੱਕੀ ਵੱਲ ਨਹੀਂ ਜਾਣਾ ਤੁਸੀਂ? ਜਾਣਾ ਹੈ, ਬਸ ਨਿਕਲ ਹੀ ਰਿਹਾ ਹਾਂ, ਫਿਰ ਰੂਹੀ ਤੇ ਮੌਮ ਨੂੰ ਘਰ ਭੇਜਦਾ ਹਾਂ। ਗਜ਼ਲ ਨੇ ਫਿਰ ਹਾਂ ਵਿੱਚ ਸਿਰ ਹਿਲਾਇਆ। ਮਨਰਾਜ ਦਾ ਮਨ ਸੀ ਕਿ ਗਜ਼ਲ ਉਸ ਨਾਲ ਆ ਜਾਵੇ, ਪਰ ਉਹ ਸੋਚ ਰਿਹਾ ਸੀ ਕਿ ਉਹ ਕਹੇ ਕਿਵੇਂ। ਚਾਹ ਖਤਮ ਕਰ ਉਸਨੇ ਗਜ਼ਲ ਵੱਲ ਦੇਖਿਆ ਤੇ ਫਿਰ ਜਦੋਂ ਗਜ਼ਲ ਦਾ ਧਿਆਨ ਉਸ ਵੱਲ ਗਿਆ ਤਾਂ, ਤੁਸੀਂ ਇਕੱਲੇ ਰਹਿ ਜਾਓਗੇ ਇੱਥੇ? ਡੈਡ ਨੇ ਵੀ ਲੇਟ ਹੀ ਆਉਣਾ ਹੈ। Why don't you come with me? ਫਿਰ ਮੌਮ ਨਾਲ ਵਾਪਿਸ ਆ ਜਾਣਾ। ਗਜ਼ਲ ਨੇ ਕੁਝ ਸੋਚ ਓਕੇ ਕਹਿ ਕਮਰੇ ਵਿੱਚੋਂ ਆਪਣਾ ਫੋਨ ਲੈਣ ਚਲੀ ਗਈ ਤੇ ਫਿਰ ਦੋਨੋਂ ਹਸਪਤਾਲ ਲਈ ਨਿਕਲ ਗਏ।
ਜਿਸ ਨਾਲ ਪਿਆਰ ਉਪਜ ਪੈਂਦਾ ਹੈ, ਉਸ ਨੂੰ ਨਿਹਾਰਦੇ ਰਹਿਣਾ ਵੀ ਜਿਵੇਂ ਆਦਤ ਹੋ ਜਾਂਦੀ ਹੈ। ਆਪਣੇ ਵਜੂਦ ਤੇ ਮਨਰਾਜ ਦੀ ਟਿਕਦੀ ਨਜ਼ਰ ਦਾ ਅਹਿਸਾਸ ਗਜ਼ਲ ਨੂੰ ਹੋ ਰਿਹਾ ਸੀ। ਗੱਡੀ ਚਲਾ ਰਿਹਾ ਮਨਰਾਜ ਚੁੱਪ ਸੀ, ਪਰ ਉਸ ਦੀ ਨਜ਼ਰ ਜਿਵੇਂ ਚੀਖ ਕੇ ਉਸਦੇ ਦਿਲ ਦਾ ਹਾਲ ਬਿਆਨ ਕਰ ਰਹੀ ਸੀ। ਖਾਮੋਸ਼ੀ ਨੂੰ ਭੰਗ ਕਰਦੇ ਮਨਰਾਜ ਨੇ ਗਜ਼ਲ ਨੂੰ ਪੁੱਛ ਲਿਆ, "ਕੀ ਨਾਮ ਹੈ ਫਿਰ ਤੁਹਾਡੇ ਮੰਗੇਤਰ ਦਾ? ਆਈ ਮੀਨ ਮੰਗੇਤਰ ਕਹਿ ਸਕਦਾ ਹਾਂ ਨਾ?" ਗਜ਼ਲ ਇੱਕਦਮ ਜਿਵੇਂ ਹੈਰਾਨ ਹੋ ਗਈ। ਉਸ ਨੂੰ ਪਤਾ ਨਹੀਂ ਚੱਲ ਰਿਹਾ ਸੀ ਕਿ ਉਹ ਕਿਹੜਾ ਨਾਮ ਦੱਸੇ। "ਤੁਸੀਂ ਘਬਰਾ ਕਿਉਂ ਗਏ?" "ਨਹੀਂ, ਉਹ ਗੱਲ ਨਹੀਂ। ਉਹਨਾਂ ਦਾ ਨਾਮ ਕਿਉਂ ਜਾਣਨਾ ਚਾਹੁੰਦੇ ਹੋ ਤੁਸੀਂ?" "ਨੋ ਪ੍ਰੋਬਲਮ, ਅਗਰ ਤੁਸੀਂ ਨਹੀਂ ਦੱਸਣਾ, ਅਨਕੰਫਰਟੇਬਲ ਨਾ ਹੋਵੋ, ਕੋਈ ਮੈਟਰ ਨਹੀਂ।" ਨਜ਼ਰ ਝੁਕਾ ਕੇ ਗਜ਼ਲ ਨੇ ਹੌਲੀ ਜਿਹੀ ਕਿਹਾ, "ਫਰਹਾਨ ਮੁਸਲਿਮ ਹੈ?" "ਹਾਂ, ਮੁਸਲਿਮ ਹੈ।" ਗਜ਼ਲ ਦਾ ਸਾਹ ਤੇਜ਼ ਹੋ ਗਿਆ। "ਓਕੇ, ਕਿੱਥੇ ਮਿਲੇ ਸੀ ਤੁਸੀਂ?" ਗਜ਼ਲ ਬਿਲਕੁਲ ਚੁੱਪ ਸੀ ਤੇ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਜਵਾਬ ਦੇਵੇ। ਉਸਨੇ ਉਂਝ ਹੀ ਬੈਠੀ ਨੇ ਕਿਹਾ, "ਮੈਂ ਕਿਸੇ ਦਿਨ ਤੁਹਾਨੂੰ ਉਸ ਬਾਰੇ ਸਾਰਾ ਕੁਝ ਦੱਸੂੰਗੀ, ਪਰ ਅੱਜ ਨਹੀਂ ਦੱਸ ਸਕਦੀ।" ਮਨਰਾਜ ਗਜ਼ਲ ਦੇ ਇਸ ਭੋਲੇ ਜਵਾਬ ਨੂੰ ਸੁਣਦਾ ਇੱਕ ਟੱਕ ਉਸ ਵੱਲ ਦੇਖਦਾ ਰਿਹਾ। "ਕੋਈ ਗੱਲ ਨਹੀਂ, ਜਦੋਂ ਦਿਲ ਕਰੇ ਦੱਸਣਾ।" ਫੇਰ ਉਹ ਚੁੱਪਚਾਪ ਗੱਡੀ ਚਲਾਉਣ ਲੱਗ ਗਿਆ। ਕਦੇ ਸੋਚਦਾ ਕਿ ਗਜ਼ਲ ਉਸ ਨੂੰ ਫਰਹਾਨ ਬਾਰੇ ਸਾਰਾ ਕੁਝ ਕਿਉਂ ਦੱਸੇਗੀ, ਕਦੇ ਕੁਝ, ਕਦੇ ਕੁਝ ਉਸ ਦੇ ਦਿਮਾਗ ਵਿੱਚ ਆ ਰਿਹਾ ਸੀ ਤੇ ਗਜ਼ਲ ਖਿੜਕੀ ਤੋਂ ਬਾਹਰ ਦੇਖਦੀ ਸੋਚ ਰਹੀ ਸੀ ਕਿ ਇੱਕ ਝੂਠ ਨੂੰ ਕਾਇਮ ਰੱਖਣ ਲਈ ਕਈ ਝੂਠ ਘੜਨੇ ਪੈਂਦੇ ਨੇ, ਪਰ ਉਹ ਇਹ ਸਭ ਰੂਹੀ ਲਈ ਕਰ ਰਹੀ ਸੀ, ਜੋ ਮਨਰਾਜ ਦੇ ਪਿਆਰ ਵਿੱਚ ਸੀ। ਕਦੇ ਅਜੀਬ ਖੁਆਇਸ਼ ਕਰ ਬੈਠਦਾ ਹੈ ਦਿਲ, ਉਹ ਜੋ ਕਦੇ ਤੁਹਾਡਾ ਹੋ ਹੀ ਨਹੀਂ ਸਕਦਾ, ਉਸ ਨਾਲ ਵੀ ਮੁਹੱਬਤ ਕਰ ਬੈਠਦਾ ਹੈ ਦਿਲ। ਉਹ ਮੇਰੀ ਹੈ ਹੀ ਨਹੀਂ, ਫਿਰ ਕਿਉਂ ਉਸ ਦਾ ਤਸੱਵੁਰ ਮੇਰੀਆਂ ਅੱਖਾਂ ਵਿੱਚ ਸਜਣ ਨੂੰ ਫਿਰਦਾ ਹੈ? ਉਸ ਦਾ ਇੰਜ ਕੋਲ ਬੈਠਣਾ ਵੀ ਖੁਦਾ ਦੇ ਦੀਦਾਰ ਤੋਂ ਘੱਟ ਤਾਂ ਨਹੀਂ। ਲੱਖ ਨਜ਼ਰ ਹਟਾਉਣ ਤੇ ਵੀ ਉਸ ਦੇ ਵਜੂਦ ਨੂੰ ਲੱਭ ਨਿਹਾਰਨਾ ਜਿਵੇਂ ਅੱਖਾਂ ਦਾ ਰੋਜ਼ਗਾਰ ਹੋ ਗਿਆ ਹੈ। ਅੱਜ ਮੇਰੇ ਦਿਲ ਨੇ ਲੱਖ ਸਮਝਾਉਣ ਤੇ ਵੀ ਜਿਵੇਂ ਉਸ ਦੀ ਮੁਹੱਬਤ ਲਈ ਬਗਾਵਤ ਕਰ ਦਿੱਤੀ ਹੈ। ਮਨਰਾਜ ਦੇ ਦਿਲ ਵਿੱਚ ਆਉਂਦੇ ਇਹ ਖਿਆਲ ਕਦੋਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਬਣ ਵਹਿ ਗਏ, ਉਸ ਨੂੰ ਪਤਾ ਹੀ ਨਹੀਂ ਚੱਲਿਆ। ਮੁਹੱਬਤ ਸ਼ਬਦਾਂ ਵਾਲੀ ਨਹੀਂ, ਇੱਕ ਅਹਿਸਾਸ ਹੈ। ਜੇਕਰ ਮੇਰੇ ਦਿਲ ਵਿੱਚ ਕਿਸੇ ਲਈ ਹੈ ਤਾਂ ਉਸ ਦੇ ਦਿਲ ਤੱਕ ਖੁਦ ਹੀ ਪਹੁੰਚ ਜਾਏਗੀ। ਇਹ ਸੋਚ ਉਹ ਚੁੱਪਚਾਪ ਗੱਡੀ ਚਲਾਉਂਦਾ ਰਿਹਾ। ਹਸਪਤਾਲ ਪਹੁੰਚ ਉਸਨੇ ਦੇਖਿਆ ਕਿ ਉਸਦੇ ਕਾਲਜ ਦੇ ਬਹੁਤ ਸਾਰੇ ਸਾਥੀ ਉੱਥੇ ਖੜ੍ਹੇ ਸੀ। ਦੋਨੋਂ ਉਤਰ ਕੇ ਉਹਨਾਂ ਕੋਲ ਚਲੇ ਗਏ। "Hey Manraj, Mickey is Better now? ਕਹਿੰਦੇ ਮੀਸਮ ਨੇ ਮਨਰਾਜ ਨੂੰ ਗਲੇ ਲਗਾ ਲਿਆ। You know, ਕੁਝ ਦੇਰ ਪਹਿਲੋਂ ਉਸ ਨੂੰ ਪਾਵਰੀ ਮਿਲ ਕੇ ਗਈ ਹੈ। ਮਨਰਾਜ ਤੇ ਗਜ਼ਲ ਨੇ ਇੱਕ ਦੂਜੇ ਵੱਲ ਦੇਖਿਆ। ਪਾਵਰੀ ਮਿਲ ਕੇ ਗਈ ਹੈ? Yeah, but why you react like that? ਕੁਝ ਨਹੀਂ, ਚਲੋ ਮਿਲਦੇ ਆਂ ਜਾ ਕੇ ਉਸ ਨੂੰ। ਕਹਿੰਦੇ ਉਹ ਅੰਦਰ ਵੱਲ ਤੁਰ ਪਿਆ ਤੇ ਰੂਹੀ ਤੇ ਮਨਰਾਜ ਦੇ ਮੰਮੀ ਵੀ ਉੱਥੇ ਹੀ ਮਿਲ ਗਏ। ਮਨਰਾਜ, ਆ ਗਏ ਬੇਟਾ? ਮੈਂ ਤੁਹਾਡਾ ਹੀ ਇੰਤਜ਼ਾਰ ਕਰਦੀ ਸੀ। ਮਿੱਕੀ ਠੀਕ ਹੈ ਬੇਟਾ? ਹੁਣ ਡਾਕਟਰ ਕਹਿ ਰਹੇ ਸੀ ਬਸ ਡਿਸਚਾਰਜ ਮਿਲ ਜਾਣਾ ਉਸ ਨੂੰ ਕੱਲ੍ਹ ਤੱਕ। ਠੀਕ ਹੈ ਮੌਮ, that's good news. ਤੁਸੀਂ ਚਲੋ ਘਰ, ਇੱਥੇ ਸਾਰੇ ਹੀ ਨੇ। ਰੂਹੀ ਨੇ ਨਾਰਾਜ਼ ਅੰਦਾਜ਼ ਵਿੱਚ ਗਜ਼ਲ ਵੱਲ ਦੇਖਦੇ ਕਿਹਾ, ਤੂੰ ਚੱਲਣਾ ਕਿ ਇੱਥੇ ਰਹਿਣਾ ਗਜ਼ਲ? ਗਜ਼ਲ ਨੂੰ ਉਸ ਦੀ ਨਾਰਾਜ਼ਗੀ ਸਮਝ ਆ ਰਹੀ ਸੀ। ਉਸਨੇ ਥੋੜ੍ਹਾ ਮੁਸਕਰਾਉਂਦੇ ਹੋਏ ਕਿਹਾ, ਮੈਂ ਤਾਂ ਆਂਟੀ ਨਾਲ ਚਲੀ ਜਾਵਾਂਗੀ, ਜੇਕਰ ਪਲੀਜ਼ ਤੂੰ ਰੁਕ ਜਾਵੇਂ। ਉਸਦੇ ਇਸ ਜਵਾਬ ਤੋਂ ਰੂਹੀ ਖੁਸ਼ ਸੀ, ਕਿਉਂਕਿ ਉਹ ਵੀ ਮਨਰਾਜ ਨਾਲ ਰੁਕ ਕੇ ਕੁਝ ਸਮਾਂ ਗੁਜ਼ਾਰਨਾ ਚਾਹੁੰਦੀ ਸੀ। ਮਨਰਾਜ ਨੇ ਸੁਣ ਕਿਹਾ, ਪਰ ਕਿਸੇ ਨੂੰ ਵੀ ਠਹਿਰਨ ਦੀ ਜ਼ਰੂਰਤ ਨਹੀਂ, ਕਾਲਜ ਦੇ ਸਾਰੇ ਸਾਥੀ ਆ ਗਏ ਨੇ, ਕੋਈ ਮੁਸ਼ਕਲ ਨਹੀਂ ਹੋਵੇਗੀ। ਰੂਹੀ ਕੋਈ ਬਹਾਨਾ ਵੀ ਨਹੀਂ ਲਗਾ ਸਕੀ। ਫਿਰ ਗਜ਼ਲ ਨੇ ਕਿਹਾ ਕਿ ਉਹ ਕੁਝ ਦੇਰ ਮਿੱਕੀ ਨੂੰ ਮਿਲ ਆਵੇ। ਮਨਰਾਜ ਵੀ ਉਸ ਨਾਲ ਚਲਾ ਗਿਆ। ਗਜ਼ਲ ਵੱਲ ਦੇਖ ਮਿੱਕੀ ਉੱਠ ਕੇ ਬੈਠ ਗਿਆ। ਉਸ ਦੇ ਚਿਹਰੇ ਤੇ ਇੱਕ ਰੌਣਕ ਵੀ ਸੀ ਤੇ ਆਸ ਦੀ ਕਿਰਨ ਵੀ ਜਿਵੇਂ ਜਾਗ ਗਈ ਸੀ। ਗਜ਼ਲ ਦੇ ਚਿਹਰੇ ਤੇ ਪਹਿਲੇ ਹੀ ਮੁਸਕਾਨ ਆ ਗਈ ਸੀ ਤੇ ਉਸ ਨੇ ਕਿਹਾ, ਲੱਗਦਾ ਹੁਣ ਤਬੀਅਤ ਠੀਕ ਹੈ। Much better because of you. ਮੇਰੇ ਕਾਰਨ? ਉਹ ਕਿਵੇਂ? Do you know, ਪਾਵਰੀ ਆਈ ਸੀ ਮੈਨੂੰ ਮਿਲਣ। ਅੱਛਾ, ਕੀ ਕਹਿੰਦੀ? ਕਹਿੰਦੀ ਡਰਾਮੇ ਕਰਦਾ ਤੂੰ, ਸੱਚੀ ਮਰ ਜਾਣਾ ਸੀ ਤੇ ਨਾਲ ਹੀ ਮੇਰੇ ਦਿਲ ਵਿੱਚ ਕਿਸੇ ਬੰਦੇ ਨੂੰ ਚੰਗਾ ਮੰਨ ਲੈਣ ਦੀ ਆਸ ਵੀ। ਇਹ ਕਹਿ ਮਿੱਕੀ ਹੱਸ ਪਿਆ। ਚਲੋ ਮੈਂ ਚੰਗਾ ਬਣ ਤੇ ਸਕਦਾ ਹਾਂ, ਉਸ ਨੇ ਆਸ ਤਾਂ ਦਿੱਤੀ। ਮਨਰਾਜ ਨੇ ਮਿੱਕੀ ਕੋਲ ਬੈਠਦੇ ਨੇ ਕਿਹਾ, ਵਾਹ, ਇਹ ਤਾਂ ਕਮਾਲ ਹੀ ਹੋ ਗਿਆ। ਹਾਂ ਬ੍ਰਦਰ, ਇਹ ਕਮਾਲ ਗਜ਼ਲ ਕਰਕੇ ਹੋਇਆ। ਇੰਨੇ ਸਾਲਾਂ ਵਿੱਚ ਉਸਨੇ ਕੋਈ ਤਾਂ ਪੋਜ਼ਿਟਿਵ ਰਿਸਪੌਂਸ ਦਿੱਤਾ। Thank you. ਗਜ਼ਲ ਮੁਸਕਰਾ ਪਈ। ਮੈਂ ਤਾਂ ਕੁਝ ਵੀ ਨਹੀਂ ਕਿਹਾ, ਪਰ ਉਸਨੇ ਫਿਰ ਵੀ ਨਾਮ ਤੇਰਾ ਹੀ ਲਿਆ। ਕਹਿੰਦੀ ਜਿਵੇਂ ਰੱਬ ਦਾ ਕੋਈ ਰੂਪ ਹੋਵੇ। ਚੰਗਾ ਫਿਰ ਤਾਂ ਮੈਂ ਤੁਹਾਡੇ ਕਿਸੇ ਕੰਮ ਆ ਗਈ, ਕਹਿੰਦੀ ਗਜ਼ਲ ਹੱਸ ਪਈ। ਮਿੱਕੀ ਦਾ ਧਿਆਨ ਗਜ਼ਲ ਤੇ ਮਨਰਾਜ ਦੋਨਾਂ ਵੱਲ ਸੀ। ਕੁਝ ਦੇਰ ਰੁਕ ਗਜ਼ਲ ਨੇ ਕਿਹਾ, ਠੀਕ ਹੈ ਫਿਰ ਮੈਂ ਚੱਲਦੀ ਹਾਂ। ਫਿਰ ਮਨਰਾਜ ਵੱਲ ਤੱਕਦੀ ਨੇ ਕਿਹਾ, ਮਨਰਾਜ, ਮੈਂ ਆਂਟੀ ਨਾਲ ਘਰ ਚਲੀ ਜਾਂਦੀ ਹਾਂ, ਰੂਹੀ ਰੁਕ ਜਾਏਗੀ। ਕਦੇ-ਕਦੇ ਕਿਸੇ ਨੂੰ ਰੋਕਣ ਦਾ ਮਨ ਹੁੰਦਾ ਹੈ, ਪਰ ਰੋਕਣ ਲਈ ਕਿਹੜੇ ਸ਼ਬਦ ਵਰਤੇ ਜਾਣ ਸਮਝ ਨਹੀਂ ਆਉਂਦੀ। ਪਰ ਗਜ਼ਲ ਦੀ ਨਜ਼ਰ ਨੇ ਮਨਰਾਜ ਦੀ ਨਜ਼ਰ ਤੋਂ ਉਹ ਸ਼ਬਦ ਤਾਂ ਬੁੱਝ ਲਏ ਸੀ ਤੇ ਨਜ਼ਰ ਅੰਦਾਜ਼ ਵੀ ਕਰ ਦਿੱਤੇ ਸੀ। ਫਿਰ ਉਹ ਚਲੀ ਗਈ। ਮਨਰਾਜ ਦੀ ਨਜ਼ਰ ਨੇ ਉਦੋਂ ਤੱਕ ਉਸ ਦਾ ਪਿੱਛਾ ਕੀਤਾ ਜਦ ਤੱਕ ਉਹ ਉਸਦੇ ਵਜੂਦ ਨੂੰ ਦੇਖਦੀ ਰਹੀ।
ਮਿੱਕੀ ਨੇ ਮਨਰਾਜ ਵੱਲ ਦੇਖਦੇ ਕਿਹਾ, "You are in love with her, I guess." Manraj ਹੈਰਾਨ ਹੋ ਗਿਆ ਮਿੱਕੀ ਦੀ ਗੱਲ ਸੁਣ ਕੇ। ਮਨਰਾਜ ਨੇ ਮਿੱਕੀ ਵੱਲ ਹੈਰਾਨ ਹੋ ਕੇ ਦੇਖਿਆ, "ਨਹੀਂ ਨਹੀਂ, ਕੋਈ ਅਜਿਹੀ ਗੱਲ ਨਹੀਂ। There is nothing like that." ਕਹਿੰਦੇ ਜਦੋਂ ਉਸਨੇ ਮਿੱਕੀ ਤੋਂ ਨਜ਼ਰ ਚੁਰਾ ਲਈ ਤਾਂ ਮਿੱਕੀ ਹੱਸ ਪਿਆ, "ਯਾਰ, ਤੂੰ ਮੈਨੂੰ ਝੂਠ ਨਹੀਂ ਬੋਲ ਸਕਦਾ। ਉਹ ਕਹਿੰਦੇ ਨੇ ਜਿਸਨੇ ਹੰਢਾਇਆ ਹੋਵੇ ਉਸ ਨੂੰ ਤਜਰਬਾ ਹੋ ਜਾਂਦਾ, you know, experience." Manraj ਮੂੰਹ ਹੇਠਾਂ ਕਰ ਬੈਠ ਗਿਆ। "ਪਤਾ ਨਹੀਂ ਯਾਰ, ਪਿਆਰ ਹੈ ਜਾਂ ਕੁਝ ਹੋਰ, ਇਹ ਮੈਨੂੰ ਪਤਾ ਨਹੀਂ। ਬਸ ਇਹ ਜਾਣਦਾ ਹਾਂ ਕਿ ਉਹ ਖਾਸ ਜਿਹੀ ਲੱਗੀ ਜਾਂਦੀ। ਕੋਲ ਹੁੰਦੀ ਹੈ ਤਾਂ ਚੰਗਾ ਲੱਗਦਾ ਹੈ, ਗੱਲ ਕਰਦੀ ਹੈ ਤਾਂ ਸੁਣਨ ਨੂੰ ਦਿਲ ਕਰਦਾ ਹੈ ਤੇ ਕਦੇ you know ਗੱਲ ਕਰਦੀ ਦਾ ਧਿਆਨ ਮੇਰੇ ਵੱਲ ਪੈ ਜਾਵੇ, ਗੂਜ਼ਬੰਪਸ ਹੋ ਜਾਂਦੇ ਮੇਰੇ।" "ਵਾਹ ਸ਼ੇਰਾ, ਇੰਨਾ ਕੁਝ ਹੁੰਦਾ ਤੇ ਅਜੇ ਪਿਆਰ ਦਾ ਪਤਾ ਨਹੀਂ?" ਮਿੱਕੀ ਦਾ ਹਾਸਾ ਨਿਕਲ ਗਿਆ। "ਫਿਰ ਤਾਂ ਗੱਲ ਕਨਫਰਮ ਆ। ਗੱਲ ਕਿਉਂ ਨਹੀਂ ਕਰ ਲੈਂਦਾ ਉਸ ਨਾਲ? ਉਹ ਤਾਂ ਉਸ ਨੂੰ ਮਿਲੂ ਜਿਸ ਨੇ ਮੋਤੀ ਦਾਨ ਕੀਤੇ ਹੋਣ। ਬਹੁਤ ਚੰਗੀ ਕੁੜੀ ਹੈ।" "ਹਾਂ, ਇਹ ਗੱਲ ਤਾਂ ਤੇਰੀ ਸਹੀ ਹੈ, ਪਰ ਉਹ ਮੋਤੀ ਸ਼ਾਇਦ ਕੋਈ ਹੋਰ ਦਾਨ ਕਰ ਚੁੱਕਿਆ।" "ਉਹ ਕੌਣ?" "ਕੋਈ ਇੱਥੇ ਹੈ, ਇੰਡੀਆ ਤੋਂ ਹੈ।" "ਤੈਨੂੰ ਕਿਵੇਂ ਪਤਾ?" ਕਈ ਸਵਾਲ ਮਿੱਕੀ ਨੇ ਇੱਕਦਮ ਹੀ ਪੁੱਛ ਲਏ। "Take bit breath. ਅਜੇ ਹੁਣੇ ਠੀਕ ਹੋਇਆ। ਗੱਲਾਂ ਗੱਲਾਂ ਵਿੱਚ ਉਹੀ ਦੱਸ ਗਈ ਮੈਨੂੰ।" "ਕੋਈ ਨਾ, ਫਿਕਰ ਨਾ ਕਰ, ਚੀਜ਼ਾਂ ਬਦਲ ਜਾਂਦੀਆਂ ਨੇ ਕਦੇ-ਕਦੇ। ਜਿਵੇਂ ਪਾਵਰੀ ਬਦਲ ਗਈ, ਚਾਹੇ ਥੋੜ੍ਹੀ ਸਹੀ।" ਮਨਰਾਜ ਨੇ ਮੁਸਕਰਾਉਂਦੇ ਹੋਏ ਕਿਹਾ, "ਰਾਈਟ। ਹੁਣ ਇਹ ਦੱਸ, ਛੁੱਟੀ ਕਦ ਮਿਲੂ ਮੈਨੂੰ?" "ਸ਼ਾਇਦ ਕੱਲ੍ਹ ਮਿਲ ਜਾਏ। ਡਾਕਟਰ ਨਾਲ ਗੱਲ ਹੋਈ ਮੇਰੀ, ਜੇਕਰ ਕੱਲ੍ਹ ਦੇ ਟੈਸਟ ਸਹੀ ਆ ਗਏ ਤਾਂ ਤੂੰ ਘਰ। ਚੱਲ ਤੂੰ ਰੈਸਟ ਕਰ, ਮੈਂ ਹੁਣ ਬਾਹਰ ਚੱਲਦਾ ਹਾਂ।" ਕਹਿੰਦਾ ਮਨਰਾਜ ਉੱਠ ਬਾਹਰ ਚਲਾ ਗਿਆ। ਮਨਰਾਜ ਨੇ ਦੇਖਿਆ ਤਾਂ ਉਸਦੇ ਮੰਮੀ ਗਜ਼ਲ ਤੇ ਰੂਹੀ ਨਾਲ ਖੜ੍ਹੇ ਸੀ ਤੇ ਉਹ ਕੌਫੀ ਪੀ ਰਹੇ ਸੀ। ਰੂਹੀ ਨੇ ਮਨਰਾਜ ਨੂੰ ਆਉਂਦੇ ਦੇਖਿਆ ਤਾਂ ਗਜ਼ਲ ਨੂੰ ਹੌਲੀ ਜਿਹੀ ਕਿਹਾ, "ਕਿੰਨਾ ਹੈਂਡਸਮ ਹੈ ਨਾ ਇਹ?" "ਕੌਣ?" "ਸਾਹਮਣੇ ਦੇਖ।" ਗਜ਼ਲ ਨੇ ਦੇਖਿਆ ਤਾਂ ਮਨਰਾਜ ਸੀ। ਉਹ ਥੋੜ੍ਹਾ ਮੁਸਕਰਾ ਪਈ। "ਠੀਕ ਠਾਕ ਹੈ।" "ਤੈਨੂੰ ਕੀ ਪਤਾ, ਤੂੰ ਤਾਂ ਬਸ।" ਮਨਰਾਜ ਦੇ ਮੰਮੀ ਨੇ ਕਿਹਾ। "ਕੀ ਨਹੀਂ ਪਤਾ ਗਜ਼ਲ ਨੂੰ ਰੂਹੀ?" "ਕੁਝ ਨਹੀਂ ਆਂਟੀ, ਵੈਸੇ ਹੀ ਗੱਲ ਕਰ ਰਹੇ ਹਾਂ।" ਮਨਰਾਜ ਉਹਨਾਂ ਦੇ ਕੋਲ ਆ ਗਿਆ। "ਮੌਮ, ਤੁਸੀਂ ਘਰ ਜਾਓ, ਮੈਂ ਅੱਜ ਇੱਥੇ ਹੀ ਰੁਕਦਾ ਹਾਂ। ਮਿੱਕੀ ਨੂੰ ਕੱਲ੍ਹ ਛੁੱਟੀ ਮਿਲ ਸਕਦੀ ਹੈ।" "ਇਹ ਤਾਂ ਵਧੀਆ ਗੱਲ ਹੈ ਬੇਟਾ," ਰੂਹੀ ਨੇ ਵਿੱਚ ਹੀ ਟੋਕਦੇ ਕਿਹਾ। "ਸਾਡੇ ਵਿੱਚੋਂ ਕੋਈ ਰੁਕ ਜਾਵੇ ਜੇ ਕਹਿੰਦੇ ਹੋ ਤਾਂ।" ਮਨਰਾਜ ਨੇ ਗਜ਼ਲ ਵੱਲ ਦੇਖਦੇ ਕਿਹਾ।
ਗਜ਼ਲ ਤਾਂ ਥੱਕ ਗਈ ਹੋਵੇਗੀ। ਉਸ ਦੀ ਗੱਲ ਸੁਣ ਗਜ਼ਲ ਨੇ ਕਿਹਾ, ਹਾਂ, ਉਹ ਤਾਂ ਹੈ, ਕੋਈ ਨਾ, ਰੂਹੀ ਰੁਕ ਜਾਏਗੀ। ਕਿਉਂ ਰੂਹੀ? ਰੂਹੀ ਬਹੁਤ ਖੁਸ਼ ਹੋ ਗਈ। ਹਾਂ, ਕੋਈ ਪ੍ਰੋਬਲਮ ਨਹੀਂ, ਮੈਂ ਤੇ ਆਂਟੀ ਘਰ ਚੱਲਦੇ ਹਾਂ। ਮਨਰਾਜ ਨੂੰ ਗਜ਼ਲ ਦੇ ਜਵਾਬ ਦੀ ਕੋਈ ਖੁਸ਼ੀ ਨਾ ਹੋਈ। ਉਸਨੇ ਹੌਲੀ ਜਿਹੇ ਸਿਰ ਹਿਲਾ ਦਿੱਤਾ। ਅਸੀਂ ਚੱਲਦੇ ਹਾਂ ਮਨਰਾਜ ਬੇਟਾ, ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਫੋਨ ਕਰ ਦੇਣਾ। ਕਹਿੰਦੇ ਉਹ ਉੱਥੋਂ ਤੁਰ ਪਈਆਂ। ਮਨਰਾਜ ਨੂੰ ਹੁਣ ਗਜ਼ਲ ਤੇ ਗੁੱਸਾ ਆ ਰਿਹਾ ਸੀ ਤੇ ਕਿਉਂ ਆ ਰਿਹਾ ਸੀ ਉਸ ਨੂੰ ਪਤਾ ਨਹੀਂ ਚੱਲ ਰਿਹਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਵੀ ਉਸ ਦਾ ਧਿਆਨ ਗਜ਼ਲ ਵੱਲ ਲੱਗਾ ਰਿਹਾ। ਰੂਹੀ ਦਾ ਧਿਆਨ ਮਨਰਾਜ ਵੱਲ ਸੀ ਤੇ ਮਨਰਾਜ ਦਾ ਕਿਤੇ ਗੁਆਚਾ ਹੋਇਆ। ਕਾਲਜ ਦੇ ਹੋਰ ਵੀ ਸਟੂਡੈਂਟਸ ਆ ਗਏ। ਰੂਹੀ ਕਾਫੀ ਦੇਰ ਮਨਰਾਜ ਨਾਲ ਗੱਲਾਂ ਕਰਦੀ ਰਹੀ ਤੇ ਮਨਰਾਜ ਉਸ ਨਾਲ ਗੱਲ ਕਰਦਾ, ਉਸ ਦੇ ਘਰ ਦੇ ਬਾਰੇ ਗੱਲ ਕਰਦਾ ਰਿਹਾ, ਇੰਡੀਆ ਬਾਰੇ ਪੁੱਛਦਾ ਰਿਹਾ, ਉਸ ਦੇ ਫਰੈਂਡਸ ਸਰਕਲ ਬਾਰੇ, ਜਿਵੇਂ ਉਹ ਕੁਝ ਹੀ ਸਹੀ ਕੋਈ ਗੱਲ ਗਜ਼ਲ ਬਾਰੇ ਜਾਣ ਜਾਵੇ। ਤੇ ਦੂਜੇ ਪਾਸੇ ਰੂਹੀ ਇਹ ਸੋਚ ਕੇ ਖੁਸ਼ ਸੀ ਕਿ ਮਨਰਾਜ ਉਸ ਨਾਲ ਕਿੰਨੀਆਂ ਗੱਲਾਂ ਕਰ ਰਿਹਾ ਹੈ। ਉਸ ਰਾਤ ਭਲੇ ਹੀ ਮਨਰਾਜ ਹਸਪਤਾਲ ਬੈਠਾ ਸੀ ਤੇ ਰੂਹੀ ਨਾਲ ਗੱਲ ਕਰ ਰਿਹਾ ਸੀ, ਪਰ ਧਿਆਨ ਤੇ ਦਿਲ ਵਿੱਚ ਜਿਵੇਂ ਸਿਰਫ ਗਜ਼ਲ ਹੀ ਸੀ। ਉਹ ਬਾਰ-ਬਾਰ ਰੂਹੀ ਤੋਂ ਗਜ਼ਲ ਬਾਰੇ ਪੁੱਛਦਾ ਤੇ ਜਦੋਂ ਉਹ ਉਸ ਦੀ ਕੋਈ ਗੱਲ ਦੱਸਦੀ ਤਾਂ ਬੜੀ ਗਹਿਰਾਈ ਨਾਲ ਉਸ ਨੂੰ ਸੁਣਦਾ। ਮਨਰਾਜ ਦੇ ਇੰਜ ਕਰਨ ਨਾਲ ਰੂਹੀ ਖੁਸ਼ ਸੀ ਕਿ ਉਹ ਉਸ ਨਾਲ ਕਿੰਨੀਆਂ ਗੱਲਾਂ ਕਰ ਰਿਹਾ, ਪਰ ਉਹ ਇਹ ਅਜੇ ਸਮਝ ਨਹੀਂ ਪਾਈ ਸੀ ਕਿ ਉਹ ਹਰ ਗੱਲ ਵਿੱਚ ਗਜ਼ਲ ਦਾ ਜ਼ਿਕਰ ਕਿਉਂ ਕਰ ਰਿਹਾ। ਗੱਲਾਂ-ਗੱਲਾਂ ਵਿੱਚ ਰੂਹੀ ਨੇ ਉਸ ਨੂੰ ਦੱਸ ਦਿੱਤਾ ਕਿ ਕੁਝ ਦਿਨਾਂ ਬਾਅਦ ਗਜ਼ਲ ਦਾ ਜਨਮ ਦਿਨ ਵੀ ਹੈ। ਹੋਰ ਕਾਲਜ ਦੇ ਸਾਥੀ ਵੀ ਸੀ। ਸਾਰੀ ਰਾਤ ਗੱਲਾਂ ਬਾਤਾਂ ਵਿੱਚ ਹੀ ਨਿਕਲ ਗਈ। ਅਗਲੀ ਸਵੇਰ ਮਿੱਕੀ ਨੂੰ ਛੁੱਟੀ ਮਿਲ ਜਾਣੀ ਸੀ। ਡਾਕਟਰ ਨੇ ਹਫ਼ਤੇ ਬਾਅਦ ਦੁਬਾਰਾ ਹਸਪਤਾਲ ਆਉਣ ਤੇ ਘਰ ਵੀ ਬਹੁਤ ਧਿਆਨ ਰੱਖਣ ਲਈ ਕਹਿ ਡਿਸਚਾਰਜ ਦੇ ਦਿੱਤਾ ਸੀ। ਹੁਣ ਮਿੱਕੀ ਘਰ ਆ ਗਿਆ ਸੀ। ਮਿੱਕੀ ਦੇ ਕੋਲ ਉਸਦੇ ਦੂਸਰੇ ਦੋਸਤ ਰੁਕ ਗਏ ਤੇ ਮਨਰਾਜ ਤੇ ਰੂਹੀ ਘਰ ਆ ਗਏ। ਮਨਰਾਜ ਦੀ ਨਜ਼ਰ ਗਜ਼ਲ ਨੂੰ ਲੱਭ ਰਹੀ ਸੀ, ਪਰ ਗਜ਼ਲ ਉਸ ਨੂੰ ਕਿਧਰੇ ਨਜ਼ਰ ਨਹੀਂ ਸੀ ਆ ਰਹੀ। ਰੂਹੀ ਆਪਣੇ ਕਮਰੇ ਵਿੱਚ ਚਲੀ ਗਈ। ਉਹ ਕੁਝ ਦੇਰ ਆਰਾਮ ਕਰਨਾ ਚਾਹੁੰਦੀ ਸੀ। ਮਨਰਾਜ ਨੂੰ ਪਤਾ ਸੀ ਕਿ ਗਜ਼ਲ ਜ਼ਿਆਦਾ ਦੇਰ ਘਰ ਹੋਵੇ ਤਾਂ ਰਸੋਈ ਵਿੱਚ ਹੀ ਮਿਲਦੀ ਹੈ, ਮੌਮ ਦੀ ਮਦਦ ਕਰਦੇ ਹੋਏ। ਉਸ ਨੇ ਇਸ ਅੰਦਾਜ਼ੇ ਨਾਲ ਹੀ ਰਸੋਈ ਵੱਲ ਆਵਾਜ਼ ਦਿੰਦੇ ਕਿਹਾ, ਮੌਮ, ਪਾਣੀ ਮਿਲੇਗਾ? ਕੁਝ ਦੇਰ ਬਾਅਦ ਉਸਦੇ ਮੰਮੀ ਪਾਣੀ ਲੈ ਕੇ ਆ ਗਏ ਤਾਂ ਉਸਨੇ ਪਾਣੀ ਦਾ ਗਿਲਾਸ ਲੈਂਦੇ ਰਸੋਈ ਦੇਖਿਆ ਤੇ ਬੋਲਿਆ, ਮੌਮ, ਗਜ਼ਲ ਨੂੰ ਕਹਿਣਾ ਅੱਜ ਕਾਲਜ ਲਈ ਤਿਆਰ ਨਾ ਹੋਵੇ, ਅੱਜ ਮੈਂ ਥੱਕ ਗਿਆ ਹਾਂ, ਕਾਲਜ ਨਹੀਂ ਜਾ ਰਹੇ। ਮਾਂ ਨੇ ਖਾਲੀ ਗਿਲਾਸ ਟਰੇ ਵਿੱਚ ਵਾਪਿਸ ਰੱਖਦੇ ਕਿਹਾ, ਪਰ ਉਹ ਤਾਂ ਚਲੀ ਗਈ ਖੁਦ ਹੀ। ਚਲੀ ਗਈ? ਕਿਸ ਨਾਲ ਗਈ ਉਹ? ਬਹੁਤ ਜ਼ਿਆਦਾ ਹੈਰਾਨ ਹੁੰਦੇ ਮਨਰਾਜ ਨੇ ਮਾਂ ਨੂੰ ਪੁੱਛਿਆ ਤੇ ਸੋਫੇ ਤੋਂ ਉੱਠ ਖੜਾ ਹੋਇਆ। ਕੀ ਹੋ ਗਿਆ ਮਨਰਾਜ? ਮਾਂ ਨੇ ਮਨਰਾਜ ਨੂੰ ਇੰਜ ਪਰੇਸ਼ਾਨ ਹੁੰਦੇ ਪੁੱਛ ਲਿਆ।
ਕੁਝ ਨਹੀਂ ਮੌਮ, ਉਸ ਨੂੰ ਰਾਸਤੇ ਅਜੇ ਪਤਾ ਨਹੀਂ, ਮੈਂ ਜਾ ਕੇ ਦੇਖਦਾ ਹਾਂ, ਕਹਿੰਦਾ ਮਨਰਾਜ ਬਾਹਰ ਵੱਲ ਤੁਰ ਪਿਆ। ਪਰ ਮਨਰਾਜ, ਉਹ ਕਾਫੀ ਦੇਰ ਪਹਿਲਾਂ ਨਿਕਲ ਗਈ ਸੀ, ਹੁਣ ਤਾਂ ਉਹ ਕਾਲਜ ਪਹੁੰਚ ਗਈ ਹੋਵੇਗੀ। ਮਨਰਾਜ ਨੇ ਮਾਂ ਦੀ ਗੱਲ ਸੁਣੀ ਤਾਂ ਰੁਕ ਕੁਝ ਸੋਚ ਕੇ ਫੋਨ ਤੋਂ ਗਜ਼ਲ ਨੂੰ ਕਾਲ ਲਗਾਈ। ਰਿੰਗ ਜਾ ਰਹੀ ਸੀ, ਪਰ ਗਜ਼ਲ ਨੇ ਫੋਨ ਪਿਕ ਨਾ ਕੀਤਾ। ਮੌਮ, ਤੁਸੀਂ ਉਸ ਨੂੰ ਇਕੱਲੀ ਕਿਉਂ ਜਾਣ ਦਿੱਤਾ? ਉਹ ਹੁਣ ਫੋਨ ਵੀ ਨਹੀਂ ਉਠਾ ਰਹੀ, ਪਤਾ ਨਹੀਂ ਕਿੱਥੇ ਹੈ। Why are you worrying? ਪਾਪਾ ਤੇਰੇ ਬੱਸ ਵਿੱਚ ਚੜ੍ਹਾ ਆਏ ਸੀ ਤੇ ਸਾਰਾ ਕੁਝ ਸਮਝਾ ਵੀ ਆਏ ਸੀ। ਅਜੇ ਉਹ ਗੱਲਾਂ ਕਰ ਹੀ ਰਹੇ ਸੀ ਕਿ ਗਜ਼ਲ ਦੀ ਬੈਕ ਕਾਲ ਆ ਗਈ। ਹੈਲੋ, ਕੌਣ? ਗਜ਼ਲ, ਇਕੱਲੇ ਜਾਣ ਦੀ ਕੀ ਜ਼ਰੂਰਤ ਸੀ? ਐਂਡ ਮੇਰਾ ਫੋਨ ਕਿਉਂ ਨਹੀਂ ਚੁੱਕ ਰਹੀ ਸੀ? ਮੈਂ ਕਲਾਸ ਲਗਾ ਰਹੀ ਸੀ, don't worry, ਮੈਂ ਠੀਕ ਪਹੁੰਚ ਗਈ ਸੀ। ਪਰ ਗਜ਼ਲ? ਮਨਰਾਜ, ਚਿੰਤਾ ਨਾ ਕਰੋ, ਕਿਹਾ ਨਾ ਮੈਂ ਠੀਕ ਪਹੁੰਚ ਗਈ ਹਾਂ। ਵਿੱਚ ਹੀ ਫੋਨ ਆ ਰਿਹਾ ਸੀ। ਠੀਕ ਹੈ ਮਨਰਾਜ, ਇੰਡੀਆ ਤੋਂ ਫੋਨ ਹੈ, ਮੈਂ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦੀ ਹਾਂ। ਮਨਰਾਜ ਕੁਝ ਕਹਿੰਦਾ ਇਸ ਤੋਂ ਪਹਿਲਾਂ ਹੀ ਗਜ਼ਲ ਨੇ ਉਸ ਨੂੰ ਡਿਸਕਨੈਕਟ ਕਰ ਦਿੱਤਾ। ਮਨਰਾਜ ਨੂੰ ਲੱਗਾ ਸ਼ਾਇਦ ਗਜ਼ਲ ਦੀ ਜ਼ਿੰਦਗੀ ਵਿੱਚ ਜੋ ਲੜਕਾ ਹੈ ਉਸ ਦਾ ਹੀ ਫੋਨ ਹੋਵੇਗਾ। ਮਨਰਾਜ ਫੋਨ ਬੰਦ ਕਰ ਬੜੀ ਦੇਰ ਗਜ਼ਲ ਬਾਰੇ ਸੋਚਦਾ ਰਿਹਾ। ਕਦੇ-ਕਦੇ ਪਿਆਰ ਵਿੱਚ ਪੈ ਬੰਦਾ ਪਾਗਲਾਂ ਤਰ੍ਹਾਂ ਵੀ ਕਰਨ ਲੱਗ ਜਾਂਦਾ ਹੈ ਬਚਕਾਨਾ ਹਰਕਤਾਂ, ਹੱਦ ਤੋਂ ਜ਼ਿਆਦਾ ਚਿੰਤਾ। ਪਰ ਪਿਆਰ ਹੈ ਵੀ ਤਾਂ ਕਿਸੇ ਨੂੰ ਖਾਸ ਬਣਾਉਣ ਦਾ ਨਾਮ। ਇੱਕ ਫੋਨ ਬੰਦ ਕਰ ਦੇਣ ਤੇ ਮਨਰਾਜ ਨੂੰ ਇੰਜ ਲੱਗਾ ਸੀ ਜਿਵੇਂ ਪੂਰੀ ਦੁਨੀਆ ਹੀ ਖਾਮੋਸ਼ ਹੋ ਗਈ ਹੋਵੇ। ਰੂਹੀ ਵੀ ਕੁਝ ਦੇਰ ਬਾਅਦ ਆ ਗਈ। ਉਹ ਕੌਫੀ ਬਣਾਉਣ ਗਈ ਤਾਂ ਮਨਰਾਜ ਨੂੰ ਵੀ ਪੁੱਛ ਲਿਆ। ਮਨਰਾਜ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ, ਪਰ ਰੂਹੀ ਫਿਰ ਵੀ ਉਸ ਲਈ ਕੌਫੀ ਬਣਾ ਲਿਆਈ। ਉਸ ਵੱਲ ਕੱਪ ਕਰਦੀ ਨੇ ਕਿਹਾ, ਬਹੁਤ ਅਪਸੈਟ ਲੱਗ ਰਹੇ ਹੋ, ਕੋਈ ਪ੍ਰੋਬਲਮ ਹੈ ਤਾਂ ਗੱਲ ਹੋ ਸਕਦੀ ਹੈ। ਇੱਕ ਗਹਿਰਾ ਸਾਹ ਲੈਂਦੇ ਮਨਰਾਜ ਨੇ ਕਿਹਾ, ਕੋਈ ਗੱਲ ਨਹੀਂ, ਬਸ ਇੰਜ ਹੀ ਕਦੇ-ਕਦੇ ਹੋ ਜਾਂਦਾ। ਜੇਕਰ ਨਹੀਂ ਦੱਸਣਾ ਤਾਂ ਤੁਹਾਡੀ ਮਰਜ਼ੀ, ਪਰ ਕਹਿੰਦੇ ਨੇ ਗੱਲ ਕਰਨ ਨਾਲ ਪਰੇਸ਼ਾਨੀ ਘੱਟ ਹੋ ਜਾਂਦੀ ਹੈ। ਮਨਰਾਜ ਮੁਸਕਰਾਉਂਦੇ ਹੋਏ ਰੂਹੀ ਵੱਲ ਦੇਖਣ ਲੱਗ ਗਿਆ ਤੇ ਰੂਹੀ ਨੇ ਕੌਫੀ ਦਾ ਕੱਪ ਉਸਦੇ ਹੱਥ ਵਿੱਚ ਦੇ ਦਿੱਤਾ ਤੇ ਉਸਦੇ ਕੋਲ ਬੈਠ ਗਈ। ਹੁਣ ਦੱਸੋ ਕੀ ਗੱਲ ਹੈ? ਕਿਸੇ ਨੇ ਪਰੇਸ਼ਾਨ ਨਹੀਂ ਕੀਤਾ ਮੈਨੂੰ, ਮੈਂ ਖੁਦ ਹੀ ਪਰੇਸ਼ਾਨੀ ਲਈ ਹੈ ਜਾਣ ਬੁੱਝ ਕੇ, ਕਹਿੰਦੇ ਨੇ ਕੌਫੀ ਦਾ ਘੁੱਟ ਭਰ ਲਿਆ। ਫਿਰ ਤਾਂ ਕੋਈ ਖਾਸ ਹੀ ਹੋਣਾ, ਰੂਹੀ ਨੇ ਹੌਲੀ ਆਵਾਜ਼ ਵਿੱਚ ਦੁਖੀ ਹੁੰਦੀ ਨੇ ਕਿਹਾ। ਹਾਂ, ਲੱਗਦਾ ਬਹੁਤ ਖਾਸ ਹੋਣ ਵਾਲਾ ਹੈ ਉਹ ਪਰਸਨ। ਕਿਸੇ ਦੇ ਪਿਆਰ ਵਿੱਚ ਹੋ ਤੁਸੀਂ? ਲੱਗ ਰਿਹਾ ਹੈ। ਦਿਲ ਮੇਰਾ ਐਕਟਿੰਗ ਮਾਰੀ ਜਾਂਦਾ, ਪਰ ਹੈ ਇਹ ਸੱਚ ਮੈਨੂੰ ਪਤਾ ਹੈ। ਤੇ ਉਹ ਪਤਾ ਨਹੀਂ ਕਿਸ ਨੂੰ ਚਾਹੁੰਦੀ ਹੈ, ਕੌਣ ਹੈ ਉਹ ਲੱਕੀ ਵਨ। ਇਹ ਸੁਣ ਉਦਾਸ ਹੋਈ ਰੂਹੀ ਥੋੜ੍ਹਾ ਖਿੜ ਜਿਹਾ ਗਈ। ਮਤਲਬ ਉਹ ਤੁਹਾਨੂੰ ਨਹੀਂ ਚਾਹੁੰਦੀ? ਪਤਾ ਨਹੀਂ, ਮੈਨੂੰ ਇਸ ਪਿਆਰ ਮੁਹੱਬਤ ਦਾ ਕੋਈ ਐਕਸਪੀਰੀਅੰਸ ਨਹੀਂ। ਤੈਨੂੰ ਕਦੇ ਕਿਸੇ ਨਾਲ ਪਿਆਰ ਹੋਇਆ ਹੈ ਰੂਹੀ? ਮੈਨੂੰ? ਹਾਂ, ਤੈਨੂੰ ਹੀ ਪੁੱਛ ਰਿਹਾ ਹਾਂ। ਹਾਂ, ਹੋਇਆ ਤਾਂ ਹੈ, ਪਰ ਉਹ ਕਿਸੇ ਹੋਰ ਨੂੰ ਚਾਹੁੰਦਾ ਹੈ।
ਪਤਾ ਨਹੀਂ ਮੇਰੀ ਚਾਹਤ ਨੂੰ ਸਮਝ ਪਾਵੇ ਜਾਂ ਨਹੀਂ। ਓਹ, that's sad. ਨਹੀਂ, ਇੰਨਾ ਵੀ ਸੈਡ ਨਹੀਂ। ਮੈਂ ਇੱਕ ਵਾਰ ਇਜ਼ਹਾਰ ਤਾਂ ਕਰੂੰਗੀ, ਮੇਰਾ ਮਨ ਹੈ। Good luck. ਫਿਰ ਤਾਂ ਰੂਹੀ ਉਦਾਸ ਹੋ ਗਈ ਸੀ। ਫਿਰ ਕਾਫੀ ਦੇਰ ਦੋਨੋਂ ਟੀਵੀ ਦੇਖਦੇ ਰਹੇ ਤੇ ਫਿਰ ਰੂਹੀ ਉੱਥੋਂ ਹੀ ਸੋਫੇ ਤੇ ਸੌ ਗਈ। ਮਨਰਾਜ ਨੇ ਕੋਲ ਪਿਆ ਕੰਬਲ ਉਸ ਤੇ ਦੇ ਦਿੱਤਾ। ਫਿਰ ਉਹ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਗਜ਼ਲ ਘਰ ਆ ਗਈ। ਉਸ ਵੇਲੇ ਘਰ ਵਿੱਚ ਕੋਈ ਨਹੀਂ ਸੀ। ਮਨਰਾਜ ਦੇ ਮੌਮ ਡੈਡ ਵੀ ਬਾਹਰ ਗਏ ਸੀ। ਗਜ਼ਲ ਨੇ ਆਪਣੀ ਚਾਬੀ ਨਾਲ ਗੇਟ ਖੋਲ੍ਹਿਆ, ਅੰਦਰ ਆਈ ਤਾਂ ਰੂਹੀ ਲੌਬੀ ਵਿੱਚ ਹੀ ਸੁੱਤੀ ਪਈ ਸੀ। ਗਜ਼ਲ ਉਸ ਕੋਲ ਬੈਠ ਗਈ। ਰੂਹੀ ਉੱਠ, ਤੂੰ ਇੱਥੇ ਇੰਜ ਕਿਉਂ ਸੁੱਤੀ ਹੋਈ ਹੈ? ਰੂਹੀ ਉੱਠ ਗਈ ਤੇ ਉੱਠਦੇ ਹੀ ਗਜ਼ਲ ਦੇ ਗਲ ਲੱਗ ਰੋਣ ਲੱਗ ਗਈ। ਕੀ ਹੋ ਗਿਆ ਰੂਹੀ? ਕਿਸੇ ਨੇ ਕੁਝ ਤੈਨੂੰ? ਇੰਜ ਰੋ ਕਿਉਂ ਰਹੀ ਹੈ? ਜਲਦੀ ਜਵਾਬ ਦੇ, ਮੇਰਾ ਦਿਲ ਬੈਠਾ ਜਾ ਰਿਹਾ ਹੈ। ਗਜ਼ਲ ਕਹਿੰਦੀ ਉਹ ਫਿਰ ਫੁੱਟ-ਫੁੱਟ ਰੋ ਪਈ। ਗਜ਼ਲ ਨੇ ਉਸ ਨੂੰ ਚੁੱਪ ਕਰਵਾਇਆ। ਹੁਣ ਦੱਸ ਕੀ ਗੱਲ ਹੈ? ਗਜ਼ਲ, ਤੈਨੂੰ ਨਹੀਂ ਪਤਾ ਕਿ ਨਹੀਂ ਪਤਾ ਮੈਨੂੰ। ਰੂਹੀ ਚੁੱਪ ਹੋ ਗਈ। ਉਸਨੇ ਗਜ਼ਲ ਦਾ ਹੱਥ ਆਪਣੇ ਹੱਥ ਵਿੱਚ ਲੈ ਲਿਆ। ਗਜ਼ਲ, ਮੈਨੂੰ ਪਿਆਰ ਹੋ ਗਿਆ ਹੈ, ਕਹਿੰਦੀ ਰੂਹੀ ਸ਼ਰਮਾ ਗਈ। ਇਸ ਕਹਾਣੀ ਦਾ ਅਗਲਾ ਭਾਗ ਤੁਹਾਡੇ ਲਈ ਕੱਲ੍ਹ ਨੂੰ ਪੇਸ਼ ਕੀਤਾ ਜਾਵੇਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਵੋ ਅਤੇ ਇੱਕ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸੋ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੁਹਾਡਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।